மெரா la vida muerta! <son> <refill stories> <Go> <abilir> <Don> <pobre> ਕੀ ਕਮੇਡੀ ਕਿ ਨਾਮ ਤੁਹਾਡਾ ਜਿਸਵਾਲ ਸਿੰਘ ਜੀ ਕੀ ਹੋਇਆ ਇਹ ਫੋਟੋ ਰਣ ਬਸ ਤੇ ਲੋਰ ਵਿੱਚ ਚੈਨਾ ਲੋਰ ਨਹੀਂ ਗਏ ਤੇ ਗਾਲ ਫੱਡੇ ਵਿੱਚ ਫੁੱਲਾਂ ਛੱਕੇ ਮਿਲਦੀ ਜੀ ਵਾਪਸ ਨੂੰ ਲੈ ਕੇ ਗਏ ਤੁਸੀਂ ਕੀ ਲੱਗਦੇ ਹੋ ਦਾਦਾ ਜੀ ਲੱਗਦੇ ਕੀ ਨਾਮ ਕੀ ਸੀ ਜੀ ਜਿਸਵਾਲ ਸਿੰਘ ਕਿੰਨੀ ਕੋਮਰ ਹੈ ਜੀ ਬੇਟੀ ਉਸ ਆ 15 ਸਾਲ ਦੀ ਹੈ ਜੀ ਇਹ ਬੋਇਆ ਕਿਨੇ ਕਿੱਥੋਂ ਆ ਰਿਹਾ ਸਵੇਰ ਗੂਗਲ ਤੋਂ ਵੀ ਆ ਰਿਹਾ ਜੀ ਜੀ ਜੁਕੀ ਦਵਾ ਕੇ ਜਵਾਕ ਲੱਗ ਚੱਲਿਆ ਸੀ ਜੀ ਉਹਨੂੰ ਰਾਤ ਤੇ ਲੋਰ ਨੇ ਕੇ ਲੇ ਅਰ ਚਾਇਨਾ ਡੋਰ ਬਾਰੇ ਹੀ ਗੱਲ ਕਰਕੇ ਜੇ ਆ ਕੇ ਪੁਲਿਸ ਬਸਾਂ ਕਹਿੰਦੀ ਹੈ ਕਿ ਚਾਇਨਾ ਨਹੀਂ ਬਿਕਦੀ ਨਹੀਂ ਜੀ ਜੋ ਦੇ ਲੋ ਥੋੜੀ ਜੰਮਣੀ ਹੈ ਜੀ ਇਕ ਲੋਤਾ ਪੁੱਤਰ ਦੀ ਇਕੱਲੇ ਜੀ ਗੱਲ ਹੈ ਜੀ ਇਕੱਲੇ ਨਹੀਂ ਜੰਦਈ ਗੱਲ ਹੈ ਜੀ ਬਕਰ ਕੋਈ ਭੈਣ ਨਹੀਂ ਤੇ ਚਾਚੇ ਦੀ ਤੇ ਤਾਇਏ ਦੀ ਭੈਣ ਕੁੜੀ ਹੈ ਪੈਣਾ ਜੀ ਬਸ ਮੱਗੀ ਮੰਗ ਕਰਦੇ ਸੀ ਮੰਗ ਜਿਵੇਂ ਦੋਨੋਂ ਕੀ ਮੰਗਾਂਗੇ ਜੀ ਹੁਣ ਇਹਨਾਂ ਤੋਂ ਹੋਣ ਕੀ ਮੰਗੂਗਾ ਇਹ ਮਾਮਲਾ ਹੈ ਇਹਨੇ ਨੌਜਵਾਨ ਦੀ ਮੌਤ ਹੋ ਗਿਆ ਚైనా ਡੋਰ ਨਾਲ ਹਾਂ ਤੁੰਗੜਾਲੇ ਬਾਈਪਾਸ ਕੋਲ ਜੀ ਪੰਪ ਦੇ ਸਾਹਮਣੇ ਸਾਡੇ ਕੋਲ ਦਾ ਨੌਜਵਾਨ 4-15 ਸਾਲ ਦਾ ਮੁੰਡਾ ਆ ਰਿਹਾ ਸੀ ਉਹਦੇ ਗੱਲ ਤੇ ਡੋਰ ਫਸ ਗਈ ਚైనా ਡੋਰ ਉਹਦੇ ਬੋਲਟ ਮੋਟਰਸਾਈਕਲ ਦੇ ਉਹ 15 ਸਾਲ ਦਾ ਸੀ ਤੇ ਉਹ ਗਰਦਨ ਕੱਟੀ ਗਈ ਉਹਦੀ ਉਹਨਾਂ ਮੌਤ ਹੋ ਗਈ ਇਹ ਡੋਰ ਬਹੁਤ ਵੇਕ ਰਹੀ ਹੈ ਇਹਦਾ ਕੋਈ ਹੱਲ ਹੋਣਾ ਚਾਹੀਦਾ ਜਾ ਤਾਂ ਦੇਖਣ ਨੂੰ ਮਿਲਦਾ ਕਿ ਚైనా ਡੋਰ ਤੇ ਪੁਲਿਸ ਪ੍ਰਸ਼ਾਸਨ ਤੱਕ ਕਹਿਣਾ ਕਿ ਨਾਟਕ ਪਾਈ ਹੋਈ ਹੈ ਨਾ ਤਾਂ ਕਹਿਣ ਨੂੰ ਆਈ ਬਾਈ ਨਾ ਗਰਾਉਂਡ ਲੈਵਲ ਤੇ ਨਹੀਂ ਪਈ ਹੈਗੀ ਉਦਾਂ ਕਹਿਣ ਨੂੰ ਤਾਂ ਪਾਦੀ ਆਪਾਂ ਨਾਲ ਹੁਣ ਅਗਲਾਤਾ ਪੁੱਤ ਵੀ ਬਣਦਾ ਸਰਪੰਚ ਸਾਹਿਬ ਦਾ ਮੁੰਡਾ ਸੀ ਧੰਨਵਾਦ ਹਾਂ ਜੀ ਸਾਹਿਰੋਏ ਬਣੇ ਸਰਪੰਚ ਸਾਹਿਬ ਦਾ ਹੌਂਦਾ ਹੈ ਪਾਪਾ ਦਾ ਨਾਮ ਹਰਚੰਦ ਸਿੰਘ ਇੱਕ ਨੌ ਇੱਕ ਨੌਜਵਾਨ ਸੁੱਤਰੀ ਮੌਤ ਹੋਣਾ ਇਹ ਚਾਈਨਾ ਡੋਰ ਕਰਨ ਕਿ ਇੰਨਾ ਫੈਲਿਆ ਹੋਇਆ ਪਹਿਲੇ ਕਿ ਰੁਕਣਾ ਚਾਹੀਦਾ ਇਹਦੇ ਬਾਰੇ ਕੀ ਕੀ ਤੇ ਇਹਦੇ ਬਾਰੇ ਸਰਕਾਰਾਂ ਰੋਕਣਾ ਚਾਹੀਦਾ ਕਿੱਥੋਂ ਆਉਂਦੀ ਹੈ ਬੱਲੇ ਇਹ ਪਕੜ ਕਾ ਨਹੀਂ ਚਾਹੀਦੀ ਆ ਫਿਰ ਦੁਕਾਨਾਂ ਵਾਲੇ ਵੇਚਦੇ ਆ ਮਿਲਦੀ ਕਿੱਥੋਂ ਆਈ ਪਤਾ ਨਹੀਂ ਕਰਦੇ ਦੁਕਾਨਾਂ ਵਾਲੇ ਤੋਂ ਵੀ ਮੰਗ ਕਰਦੇ ਸੀ ਗੈਰ ਇਨਸਾਫ ਹੋਣਾ ਚਾਹੀਦਾ ਚਾਨਾ ਰੋਡ ਦੀ ਪਕੜ ਹੋਣਾ ਚਾਹੀਦਾ ਇਹ ਮੁਬੱਤਰ ਮਰਿਆ ਕਿਸੇ ਹੋਰ ਦਾ ਵੀ ਮਰੂਗਾ ਬਈ ਇਹੋ ਜਗ੍ਹਾ ਤੂੰ ਬਰੇ ਮੇਰਾ ਨਾਮ ਚਰਨਜੀਤ ਗਿਰੀ ਆ ਪਿੰਡ ਜੌਣੇ ਵਾਲਾ ਮੇਰਾ ਜ਼ਿਲ੍ਹਾ ਲੁਧਿਆਣਾ ਆ ਤੇ ਮੈਂ ਇੱਥੇ ਹੈਡੋ ਕੋਲ ਜਟਾਣੇ ਕੋਲ ਮੈਰਿਜ ਪੈਲੇਸ ਤੇ ਵਿਆਹ ਆਇਆ ਸੀਗਾ ਤੇ ਮੈਂ ਆਪਣੀ ਫੈਮਲੀ ਨੇ ਛੱਡ ਕੇ ਉੱਥੇ ਨਾ ਮੈਂ ਮੁੰਡੇ ਨਾਲ ਲਿਫਟ ਲੈ ਕੇ ਮਗਾ ਚੱਲ ਸਮਰਾਲੇ ਤੋਂ ਬੱਸ ਚੜ ਜਾਨਾ ਰਸਤੇ ਵਿੱਚ ਹੈਡੋ ਜਾ ਪਾਰ ਕਰਦੀ ਮਤਲਬ ਡੋਰ ਚ ਹੀ ਫਸੀ ਆ ਡੋਰ ਚ ਹੀ ਨਾ ਮੈਂ ਤਾਂ ਗੱਲ ਤੇ ਆਈ ਐ ਮੇਰਾ ਹੱਥ ਨਾ ਕੱਟ ਕੇ ਪ੍ਰੇਮ ਕਰਨ ਲੱਗਾ ਜਦੇ ਮੇਰੇ ਆਉਂਗਲੀ ਵੱਢ ਹੋ ਗਈ ਐ ਤੂੰ ਆਉ ਹੱਥ ਵੱਢ ਹੋ ਗਿਆ ਮੇਰਾ ਮੈਂ ਉਹਨੂੰ ਮੁੰਡੇ ਨੇ ਜਦੇ ਮੈਨੂੰ ਉਹਨੇ ਇੱਥੇ ਸਿਵਲ ਹਸਪੀਟਲ ਛੱਡਤਾ ਮੈਂ ਗੱਲ ਵੀ ਦੇਖਣਾ ਸਾਹਮਣੇ ਇੱਕ ਮੁੰਡਾ ਪਿਆ ਉਹ ਵੀ ਚੈਨਾ ਦੋਤਾ ਇੱਕ ਮੁੰਡਾ ਮਰ ਗਿਆ ਕਹਿੰਦੇ ਇਹ ਕੀ ਕਹਿਣਾ ਦੋਨਾ ਚੈਨਾ ਦੋਤਾ ਜਿਹੜੀ ਮੈਂ ਭਾਜੀ ਇਸ ਬਾਰੇ ਸਖਤ ਤੋਂ ਸਤਕਾਰ ਬਾਈ ਚਾਹਣਾ ਆ ਕਿਉਂਕਿ ਇਹਨਾਂ ਨਾਲ ਵੀ ਹੁਣ ਇਨਸੀਡੈਂਸ ਹੋਇਆ ਇਹ ਪਤਾ ਨਹੀਂ ਕਿੱਥੋਂ ਆਏ ਸੀਗੇ ਵਿਚਾਰੇ ਤੇ ਮੈਂ ਵੀ ਮਤਲਬ ਚਾਂਡ ਚੱਕ ਕੇ ਮੇਰੇ ਨਾਲ ਇਨਸੀਡੈਂਸ ਹੋ ਗਿਆ ਅਗਰ ਨਾ ਮੈਂ ਆਪਣਾ ਹੱਥ ਲਾਉਂਦਾ ਤਾਂ ਮੇ ਮੇਰੀ ਵੀ ਡੱਟ ਕਨਫਰਮ ਹੋ ਗਈ ਇਹਦਾ ਪਰਮਾਤਮਾ ਨੇ ਰੱਖ ਲਿਆ ਵੀ ਮਤਲਬ ਹੱਥ ਮੇਰਾ ਜਿਹੜਾ ਹੋਇਆ ਨਾ ਹੱਥ ਤੇ ਹਜੇ ਟਾਂਕੇ ਵਗੈਰਾ ਸਟੀਚਸ ਕਰਵਾਣਾ ਆ ਡਾਕਟਰਾਂ ਸਾਹਿਬ ਕੋ ਮੈਂ ਗਵਰਨਮੈਂਟ ਤੋਂ ਡੀਸੀ ਸਾਹਿਬ ਤੋਂ ਵੀਰੇ ਅਪੀਲ ਕਰਦਾ ਸਖਤ ਸਖਤ ਕਾਰਵਾਈ ਕਰਕੇ ਸਾਰੀਆਂ ਦੁਕਾਨਾਂ ਤੇ ਡੋਰ ਬੰਦ ਕੀਤੀ ਜਾਵੇ